ਜਿਹੜਾ ਵੀ ਕੋਈ ਪਾਗਲ ਆ, ਉਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਦਿਖਦੇ ਆ। ਕੋਈ ਅਫਸਰ ਫਿਰਦੇ ਆ, ਕੋਈ ਡੀਸੀ ਫਿਰਦਾ, ਕੋਈ ਪੁਲਿਸ ਵਾਲੇ ਫਿਰਦੇ ਆ, ਉਹਨਾਂ ਦੀ ਵਰਦੀ ਨੂੰ ਕਿਉਂ ਨਹੀਂ ਹੱਥ ਪਾਉਂਦਾ? ਉਹਨੂੰ ਗੁਰੂ ਹੀ ਦਿਖਦਾ। ਜੇ ਗੁਰੂ ਸਾਹਿਬ ਨੇ ਜਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੱਤੀ ਆ, ਤਾਂ ਇਹ ਸਾਡੇ ਲਈ ਪ੍ਰਪੱਖ ਆ, ਤੇ ਜਿਹੜਾ ਵੀ ਇਹਦੀ ਬੇਅਦਬੀ ਕਰੂ, ਸਾਡੇ ਕੋਲੇ ਦੂਜਾ ਰਾਹ ਨਹੀਂ ਹੈਗਾ। ਤੇ ਜਾਂ ਸਰਕਾਰਾਂ ਮੰਨ ਲੈਣ ਵੀ ਅਸੀਂ ਇਹ ਚੀਜ਼ ਦਾ ਤੁਹਾਨੂੰ ਹੱਲ ਨਹੀਂ ਦੇ ਸਕਦੇ, ਤੁਸੀਂ ਆਪਦੇ ਹਿਸਾਬ ਨਾਲ ਹੱਲ ਕਰ ਲਓ। ਬਾਈ ਅੱਜ ਟਾਵਰ ਤੇ ਬੈਠੇ ਨੂੰ ਇੱਕ ਸਾਲ ਹੋ ਗਿਆ। ਕਿਉਂ ਬੈਠੇ ਆ? ਕਿਉਂਕਿ ਉਹ ਸਾਰੇ ਧਰਮਾਂ ਨੂੰ ਬਰਾਬਰ ਮੰਨ ਕੇ ਸਾਰਿਆਂ ਦੇ ਸਤਿਕਾਰ ਵਜੋਂ ਇੱਕ ਸਰਕਾਰ ਤੋਂ ਅਪੀਲ ਕੀਤੀ ਆ ਵੀ ਸਾਨੂੰ ਸਾਡਾ ਬਣਦਾ ਕਾਨੂੰਨ, ਸਾਡਾ ਹੱਕ ਦੇ ਦਿਓ। ਜੇ ਸਰਕਾਰ ਉਹ ਵੀ ਨਹੀਂ ਦੇ ਸਕਦੀ, ਫਿਰ ਤਾਂ ਸਿੱਖੀ ਵਾਲਾ ਸਿਧਾਂਤ ਹੀ ਸਾਡੇ ਕੋਲੋਂ ਚੱਲੂ। ਜਿਹੜਾ ਸਾਡੇ ਗੁਰੂ ਤੇ ਹੱਥ ਪਾਊ, ਸਾਡੇ ਕੋਲ ਤਾਂ ਹੋਰ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਸਿੱਧਾ ਸੋਧਾ ਹੀ ਆ। ਬਹੁਤ ਜਾਗਦੀਆਂ ਜ਼ਮੀਰਾਂ ਵਾਲੇ ਹੋ ਜਿਹੜੇ ਅੱਜ ਇੱਥੇ ਪਹੁੰਚੇ ਹੋ। ਪਹਿਲਾਂ ਸਾਰੀ ਸੰਗਤ ਨੂੰ ਬੇਨਤੀ ਆ ਵੀ ਆ ਕੇ ਪੰਡਾਲ ਵਿੱਚ ਸਾਜੀਏ, ਆਸੇ-ਪਾਸੇ ਆਪਾਂ ਬੈਠਣ ਦੀ ਬਜਾਏ ਇਹ ਬਹੁਤ ਵੱਡਾ ਪੰਡਾਲ ਲਾਇਆ ਆਪਾਂ, ਇਹਦੇ ਵਿੱਚ ਬੈਠਣ ਦੀ ਕਿਰਪਾਲਤਾ ਕੀਤੀ ਜਾਵੇ। ਜਿੰਨੇ ਵੀ ਆਸੇ-ਪਾਸੇ ਖੜੇ ਆ, ਲੰਗਰਾਂ 'ਚ ਖੜੇ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ। ਆਪਾਂ ਗੱਲ ਕਰਦੇ ਸੀ ਵੀ ਬਹੁਤ ਜਾਗਦੀਆਂ ਜ਼ਮੀਰਾਂ ਵਾਲੇ ਹੋ ਜਿਹੜੇ ਇੱਥੇ ਅੱਜ ਮੋਰਚੇ ਵਿੱਚ ਪਹੁੰਚੇ ਹੋ, ਤੇ ਬਾਈ ਨੇ ਇੱਕ ਸਾਲ ਹੋ ਗਿਆ ਟਾਵਰ ਤੇ ਬੈਠਿਆਂ ਨੂੰ। ਉਹ ਟਾਵਰ ਤੇ ਆਪਦੇ ਨਿੱਜੀ ਕਾਰਜ ਕਰਕੇ ਨਹੀਂ ਬੈਠੇ, ਆਪਣੇ ਧਰਮਾਂ ਪ੍ਰਤੀ ਜਿਹੜਾ ਫਰਜ਼ ਆ ਵੀ ਉਸ ਦੇ ਪ੍ਰਤੀ ਕਾਨੂੰਨ ਬਣਨਾ ਚਾਹੀਦਾ, ਲਾਅ ਬਣਨਾ ਚਾਹੀਦਾ, ਉਹਦੇ ਕਰਕੇ ਉਹ ਟਾਵਰ ਤੇ ਬੈਠੇ ਆ। ਤੇ ਆਪਾਂ ਨੂੰ ਇਹ ਚੀਜ਼ ਸਮਝਣੀ ਪਊਗੀ ਵੀ ਦਸਵੇਂ ਪਾਤਸ਼ਾਹ ਨੇ ਜਦੋਂ ਨਾਂਦੇੜ ਦੀ ਧਰਤੀ ਤੋਂ ਆਪਾਂ ਨੂੰ ਜਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਆਪਣੇ ਰੂਬਰੂ ਕੀਤੀ ਸੀ ਤੇ ਆਪਾਂ ਨੂੰ ਹੁਕਮ ਕੀਤਾ ਸੀ ਵੀ ਆਪਾਂ ਅੱਜ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਆਪਣਾ ਪ੍ਰਤੱਖ ਗੁਰੂ ਮੰਨਾਂਗੇ, ਤੇ ਉਸ ਦਿਨ ਤੋਂ ਸਾਰੇ ਆਪਾਂ ਸਿੱਖੀ ਰੂਪ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ, ਪ੍ਰਤੱਖ ਗੁਰੂ ਮੰਨ ਕੇ ਅੱਜ ਤੱਕ ਚੱਲਦੇ ਆਏ ਆ ਤੇ ਉਹ ਆਪਣੀ ਜਗਦੀ ਜੋਤ ਆ। ਤੇ ਫਿਰ ਜੇ ਉਹ ਗੁਰੂ ਸਾਹਿਬ ਦਾ ਫਰਮਾਨ ਆ ਵੀ ਜਗਦੀ ਜੋਤ ਆ, ਤੇ ਫਿਰ ਉਹਦੇ ਪ੍ਰਤੀ ਕਿਉਂ ਆਪਾਂ ਐਡੇ ਵੇਸਲੇ ਹੋ ਕੇ ਬੈਠ ਜਾਂਦੇ ਆ ਜਦੋਂ ਉਸ ਗੁਰੂ ਦੀ ਬੇਅਦਬੀ ਹੁੰਦੀ ਆ? ਜਾਂ ਤਾਂ ਸਰਕਾਰਾਂ ਇਹ ਚਾਹੁੰਦੀਆਂ ਹੀ ਨਹੀਂ ਵੀ ਜਿਹੜਾ ਗੁਰੂ ਦੀ ਬੇਅਦਬੀ ਕਰਦਾ ਉਹਦੇ ਲਈ ਕੋਈ ਸਜ਼ਾ ਬਣਾਈ ਜਾਵੇ ਜਾਂ ਉਸ ਨੂੰ ਸਜ਼ਾ ਦਿੱਤੀ ਜਾਵੇ। ਉਦੋਂ ਸਰਕਾਰਾਂ ਦਾ ਇੱਕੋ ਇੱਕ ਬਿਆਨ ਹੁੰਦਾ ਵੀ ਇਹ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਜਾਂ ਇਹਦਾ ਦਿਮਾਗ ਸੈੱਟ ਨਹੀਂ ਸੀ, ਤਾਂ ਕਰਕੇ ਇਸ ਨੇ ਇਹ ਹਰਕਤ ਕੀਤੀ। ਜਿਹੜਾ ਵੀ ਕੋਈ ਪਾਗਲ ਆ, ਉਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਦਿਖਦੇ ਆ। ਕੋਈ ਅਫਸਰ ਫਿਰਦੇ ਆ, ਕੋਈ ਡੀਸੀ ਫਿਰਦਾ, ਕੋਈ ਪੁਲਿਸ ਵਾਲੇ ਫਿਰਦੇ ਆ, ਉਹਨਾਂ ਦੀ ਵਰਦੀ ਨੂੰ ਕਿਉਂ ਨਹੀਂ ਹੱਥ ਪਾਉਂਦਾ? ਉਹਨੂੰ ਗੁਰੂ ਹੀ ਦਿਖਦਾ। ਦਾ ਜੇ ਗੁਰੂ ਸਾਹਿਬ ਨੇ ਜਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੱਤੀ ਆ ਤਾਂ ਇਹ ਸਾਡੇ ਲਈ ਪ੍ਰਤੱਖ ਆ, ਤੇ ਜਿਹੜਾ ਵੀ ਇਹਦੀ ਬੇਅਦਬੀ ਕਰੂ ਸਾਡੇ ਕੋਲੇ ਦੂਜਾ ਰਾਹ ਨਹੀਂ ਹੈਗਾ। ਤੇ ਜਾਂ ਸਰਕਾਰਾਂ ਮੰਨ ਲੈਣ ਵੀ ਅਸੀਂ ਇਹ ਚੀਜ਼ ਦਾ ਤੁਹਾਨੂੰ ਹੱਲ ਨਹੀਂ ਦੇ ਸਕਦੇ, ਤੁਸੀਂ ਆਪਦੇ ਹਿਸਾਬ ਨਾਲ ਹੱਲ ਕਰ ਲਓ। ਤਾਂ ਦੋ ਹੀ ਰਾਹ, ਜਾਂ ਤਾਂ ਉਹ ਹੱਲ ਕਰ ਦੇਣ ਜਾਂ ਫਿਰ ਆਪਣੇ ਹਵਾਲੇ ਕਰ ਦੇਣ। ਸਤਿ ਸ੍ਰੀ ਅਕਾਲ। ਤਾਂ ਇਹੀ ਆ, ਗੁਰੂ ਤੇ ਕੋਈ ਸਮਝੌਤਾ ਨਹੀਂ। ਬਾਈ ਅੱਜ ਟਾਵਰ ਤੇ ਬੈਠੇ ਨੂੰ ਇੱਕ ਸਾਲ ਹੋ ਗਿਆ। ਕਿਉਂ ਬੈਠੇ ਆ? ਕਿਉਂਕਿ ਉਹ ਸਾਰੇ ਧਰਮਾਂ ਨੂੰ ਬਰਾਬਰ ਮੰਨ ਕੇ ਸਾਰਿਆਂ ਦੇ ਸਤਿਕਾਰ ਵਜੋਂ ਇੱਕ ਸਰਕਾਰ ਤੋਂ ਅਪੀਲ ਕੀਤੀ ਆ ਵੀ ਸਾਨੂੰ ਸਾਡਾ ਬਣਦਾ ਕਾਨੂੰਨ, ਸਾਡਾ ਹੱਕ ਦੇ ਦਿਓ। ਜੇ ਸਰਕਾਰ ਉਹ ਵੀ ਨਹੀਂ ਦੇ ਸਕਦੀ, ਫਿਰ ਤਾਂ ਸਿੱਖੀ ਵਾਲਾ ਸਿਧਾਂਤ ਹੀ ਸਾਡੇ ਕੋਲੋਂ ਚੱਲੂ। ਜਿਹੜਾ ਸਾਡੇ ਗੁਰੂ ਤੇ ਹੱਥ ਪਾਊ, ਸਾਡੇ ਕੋਲ ਤਾਂ ਹੋਰ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਸਿੱਧਾ ਸੋਧਾ ਹੀ ਆ। ਤੇ ਆਪਾਂ ਇਹੀ ਚੀਜ਼ ਸਮਝ ਲਈਏ ਵੀ ਆਪਾਂ ਜੋ ਵੀ ਇੱਥੋਂ ਪ੍ਰੋਗਰਾਮ ਦੇਣਾ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ।
ਆ ਕੇ ਬੈਠੇ ਆ। ਤੁਸੀਂ ਜਿੰਨੇ ਵੀ ਹੋ ਬਹੁਤ ਹੋ, ਪਰ ਜੇ ਇੱਥੇ ਕਿਸੇ ਸਾਧ ਦਾ ਸਮਾਗਮ ਹੁੰਦਾ ਤਾਂ ਇੱਥੇ ਆ ਪਾਰਕ ਵਿੱਚ ਖੜਨ ਨੂੰ ਥਾਂ ਨਹੀਂ ਹੋਣੀ ਸੀ। ਤੇ ਅੱਜ ਜੇ ਆਪਣੇ ਗੱਲ ਗੁਰੂ ਤੇ ਆ ਤਾਂ ਆਪਾਂ ਕਿੰਨੇ ਕੁ ਬੈਠੇ ਆ? ਇਸ ਚੀਜ਼ ਨੂੰ ਆਪਾਂ ਨੂੰ ਸਮਝਣਾ ਪਊ। ਬਾਈ ਦਾ ਸਾਥ ਦਿਓ, ਕਿਉਂਕਿ ਉਹ ਨਿੱਜੀ ਕਾਰਜ ਕਰਕੇ ਨਹੀਂ, ਮੈਂ ਦੁਬਾਰਾ ਤੋਂ ਕਹਿ ਰਿਹਾ ਵੀ ਉਹ ਨਿੱਜੀ ਕਾਰਜਾਂ ਕਰਕੇ ਨਹੀਂ ਬੈਠੇ, ਆਪਣੇ ਗੁਰੂ ਕਰਕੇ ਬੈਠੇ ਆ। ਆਪਣਾ ਜੀਵਨ ਇੱਕ ਸਾਲ ਤੋਂ ਤੁਸੀਂ ਕੋਈ ਇੱਕ ਕਮਰੇ ਵਿੱਚ ਬੰਦ ਹੋ ਕੇ ਦੇਖੋ ਕਿਵੇਂ ਬਤੀਤ ਵੀ ਆਪਾਂ ਸਾਰੇ ਇਕੱਠੇ ਹੋਈਏ, ਇਕੱਠੇ ਹੋ ਕੇ ਇੱਕ ਜਿਹੜਾ ਵੀ ਪ੍ਰੋਗਰਾਮ ਅੱਜ ਸਟੇਜ ਤੋਂ ਦਿੱਤਾ ਜਾਊਗਾ ਉਹਦੇ ਨਾਲ ਵੱਧ ਚੜ੍ਹ ਕੇ ਹਿੱਸਾ ਦਈਏ ਤੇ ਬਾਈ ਦਾ ਵੀ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।